ਮੇਰੀ ਸਾਰੀ ਯੂਥ ਨੂੰ ਬੇਨਤੀ ਆ, ਮਰਨ ਤੋਂ ਨਾ ਤੁਸੀਂ ਡਰਦੇ ਹੋ ਨਾ ਡਰਦੇ ਅਸੀਂ। ਉਧਰੇ ਮੂਰੇ ਦੀ ਗੋਲੀ ਖਾਧੀ ਹੋਈ ਆ ਪੱਟ ਤੇ, ਕੋਈ ਉਹੀ ਨਹੀਂ ਗੱਲ ਕਰਦੇ ਹੈਗੇ ਬਈ। ਅੱਜ ਵੀ ਮੂਰੇ ਹੋ ਕੇ ਮਰਨ ਨੂੰ ਤਿਆਰ ਆ, ਪਰ ਮੈਂ ਵੀਰ ਇਹ ਕਹਿਣਾ ਵੀ ਆਪਣੀ ਜਿੱਤ ਹਾਸਲ ਹੋਵੇ, ਆਹ ਗੱਲ ਨਹੀਂ ਹੈਗੀ ਵੀ ਆਪਾਂ ਮਾਰ ਕਰ ਜੀ ਆਪਣੀ ਜਿੱਤ ਨਾ ਹੋਵੇ। ਵੀਰ ਬਣ ਕੇ ਜਿਹੜੀ ਕੋਈ ਗੱਲ ਸੁਣਦਾ ਬਾਈ, ਜਿਹੜੇ ਕੋਈ ਗੱਲ ਸੁਣਦਾ ਵੀਰ ਬਣ ਕੇ ਖੜ ਜਾਓ। ਆਹ ਭੱਜ ਰਹੇ ਨੇ ਬਾਈ, ਆਹ ਕੀ ਕੀ ਗੱਲ ਆ ਯਾਰ, ਇਹ ਕੋਈ ਗੱਲ ਆ ਯਾਰ, ਨਾ ਨਾ ਕੋਈ ਗੱਲ ਆ ਯਾਰ। ਬਾਈ, ਮੇ- ਮੇਰੀ ਮੇਰੀ ਸਾਰੀ ਯੂਥ ਨੂੰ ਬੇਨਤੀ ਆ, ਮਰਨ ਤੋਂ ਨਾ ਤੁਸੀਂ ਡਰਦੇ ਹੋ ਨਾ ਡਰਦੇ ਅਸੀਂ। ਉਧਰੇ ਮੂਰੇ ਦੀ ਗੋਲੀ ਖਾਧੀ ਹੋਈ ਆ ਪੱਟ ਤੇ, ਕੋਈ ਉਹੀ ਨਹੀਂ ਗੱਲ ਕਰਦੇ ਹੈਗੇ ਬਈ। ਅੱਜ ਵੀ ਮੂਰੇ ਹੋ ਕੇ ਮਰਨ ਨੂੰ ਤਿਆਰ ਆ, ਪਰ ਮੈਂ ਵੀਰ ਇਹ ਕਹਿਣਾ ਵੀ ਆਪਣੀ ਜਿੱਤ ਹਾਸਲ ਹੋਵੇ, ਆਹ ਗੱਲ ਨਹੀਂ ਹੈਗੀ ਵੀ ਆਪਾਂ ਮਾਰ ਕਰ ਜੀ ਆਪਣੀ ਜਿੱਤ ਨਾ ਹੋਵੇ। ਵੀਰ ਬਣ ਕੇ ਜਿਹੜੀ ਕੋਈ ਗੱਲ ਸੁਣਦਾ ਬਾਈ, ਜਿਹੜੇ ਕੋਈ ਗੱਲ ਸੁਣਦਾ ਵੀਰ ਬਣ ਕੇ ਖੜ ਜਾਓ। ਆਹ ਭੱਜ ਰਹੇ ਨੇ ਬਾਈ, ਆਹ ਕੀ ਕੀ ਗੱਲ ਆ ਯਾਰ, ਇਹ ਕੋਈ ਗੱਲ ਆ ਯਾਰ, ਨਾ ਨਾ ਕੋਈ ਗੱਲ ਆ ਯਾਰ।
ਦੋਸਤੋ, ਦਿੱਲੀ ਕੂਚ ਦੀ ਦਿੱਤੀ ਕਾਲ ਦੇ ਵਿਚਕਾਰ ਜੋ ਹਰਿਆਣਾ ਪੁਲਿਸ ਵੱਲੋਂ ਅਤੇ ਪੁਲਿਸ ਦੀ ਕਹਿ ਸਕਦੇ ਆ ਹੈਲਮਟ ਅਤੇ ਸਿਰਫ ਸ਼ੀਲਡਾਂ ਪਾ ਕੇ ਆਏ ਕੁਝ ਆਰ ਐਸ ਐਸ ਦੇ ਗੁੰਡਿਆਂ ਵੱਲੋਂ ਜੋ ਗੋਲਾਬਾਰੀ ਕੀਤੀ ਗਈ, ਸਿੱਧੇ ਫਾਇਰ ਕੀਤੇ ਗਏ ਕਿਸਾਨਾਂ ਤੇ, ਉਸ ਦੇ ਵਿੱਚ ਨੌਜਵਾਨ ਸ਼ੁਭਕਰਨ ਸਿੰਘ ਵਾਸੀ ਬਠਿੰਡਾ ਨਜ਼ਦੀਕ ਪਿੰਡ ਦੀ ਮੌਤ ਹੋ ਗਈ। ਅਤੇ ਦੱਸ ਦਈਏ ਕਿ ਜੋ ਸ਼ੁਭਕਰਨ ਸਿੰਘ ਹੈ ਉਹ ਅੱਗੇ ਹੋ ਕੇ ਡਟਿਆ। ਬੇਸ਼ੱਕ ਇਹ ਵੀ ਦੱਸਿਆ ਜਾ ਰਿਹਾ ਕਿ ਜ਼ਮੀਨ ਘੱਟ ਸੀ, ਪਰ ਸ਼ੁਭਕਰਨ ਸਿੰਘ ਦੀ ਸ਼ਹੀਦੀ ਇਸ ਗੱਲ ਦੀ ਹਾਮੀ ਭਰਦੀ ਹੈ ਕਿ ਅੱਗੇ ਹੋ ਕੇ ਜਜ਼ਬੇ ਦੇ ਨਾਲ ਲੜਨਾ। ਬੇਸ਼ੱਕ ਜ਼ਮੀਨ ਘੱਟ ਸੀ ਪਰ ਜ਼ਮੀਰ ਬਹੁਤ ਉੱਚੀ ਸੀ, ਜਿਸ ਦੇ ਕਰਕੇ ਕਿ ਅੱਜ ਸ਼ੁਭਕਰਨ ਸਿੰਘ ਜੋ ਕਿ ਭੈਣਾਂ ਦਾ ਇਕਲੌਤਾ ਭਰਾ ਸੀ, ਜਿਸ ਦੀ ਮਾਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਉਹ ਸਾਡੇ ਵਿਚਕਾਰ ਨਹੀਂ ਹੈ। ਪਰ ਇਸ ਸਭ ਦੇ ਵਿਚਕਾਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਬਾਰੇ ਦਾਅਵਾ ਹੈ ਕਿ ਸ਼ੁਭਕਰਨ ਸਿੰਘ ਦੇ ਆਖਰੀ ਬੋਲ ਹਨ ਸ਼ਹੀਦ ਹੋਣ ਤੋਂ ਪਹਿਲਾਂ। ਸੋ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਸ਼ੁਭਕਰਨ ਸਿੰਘ ਨੂੰ ਜ਼ਰੂਰ ਸ਼ਰਧਾਂਜਲੀ ਦੇਣਾ ਕਮੈਂਟਾਂ ਦੇ ਵਿੱਚ, ਕਿਉਂਕਿ ਉਸ ਨੌਜਵਾਨ ਨੇ ਜੋ ਕੀਤਾ ਹੈ, ਹਾਲੇ ਛੋਟੀ ਜਿਹੀ ਉਮਰ ਇੱਕੀ ਬਾਈ ਸਾਲ ਦੀ ਉਮਰ ਦੇ ਵਿੱਚ ਹੀ ਸ਼ਹੀਦੀ ਦਿੱਤੀ ਹੈ ਹੱਕਾਂ ਦੇ ਲਈ। ਅਤੇ ਜੋ ਲੋਕ ਕਹਿੰਦੇ ਹਨ ਕਿ ਪੂਰੀ ਦੁਨੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਕਿਸਾਨ ਬੈਠੇ ਨੇ, ਫਿਰ ਪੰਜਾਬੀਆਂ ਨੂੰ ਕੀ ਇਸ ਦੇ ਵਿੱਚ ਦਿੱਕਤ ਹੈ, ਤਾਂ ਉਹਨਾਂ ਨੂੰ ਵੀ ਇਹ ਗੱਲ ਕਲੀਅਰ ਹੋ ਗਈ ਹੋਵੇਗੀ ਕਿ ਆਜ਼ਾਦੀ ਦੇ ਲਈ ਜੋ ਪਹਿਲੀਆਂ ਇੱਕ ਸੌ ਇੱਕੀ ਫਾਂਸੀਆਂ ਹੋਈਆਂ ਉਸ ਦੇ ਵਿੱਚੋਂ ਤਰਾਨਵੇਂ ਪੰਜਾਬੀ ਸਨ, ਛੱਬੀ ਸੌ ਛੱਬੀ ਜੋ ਕੈਦ ਕੀਤੇ ਗਏ ਉਹਨਾਂ ਦੇ ਵਿੱਚੋਂ ਇੱਕੀ ਸੌ ਕੁਛ ਪੰਜਾਬੀ ਸਨ। ਉਸ ਮੌਕੇ ਅੰਗਰੇਜ਼ ਵੀ ਕਹਿ ਸਕਦੇ ਸਨ ਕਿ ਜਦੋਂ ਪੂਰੇ ਦੇਸ਼ ਨੂੰ ਗੁਲਾਮੀ ਤੋਂ ਕੋਈ ਦਿੱਕਤ ਨਹੀਂ ਹੈ ਤਾਂ ਸਿਰਫ ਪੰਜਾਬੀਆਂ ਨੂੰ ਆਜ਼ਾਦੀ ਦੇ ਲਈ ਕਾਹਦੀ ਕਾਹਲੀ ਪਈ ਹੈ। ਸੋ ਇਹ ਉਹਨਾਂ ਲੋਕਾਂ ਦੇ ਲਈ ਜਵਾਬ ਹੈ। ਸੋ ਤੁਹਾਡੇ ਸਾਹਮਣੇ ਰੱਖਦੇ ਹਾਂ ਸ਼ੁਭਕਰਨ ਸਿੰਘ ਦੀ ਉਹ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਇਸ ਸਮੇਂ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਤੇ ਕੁਝ ਹੋਰ ਖਾਸ ਵੀਡੀਓਜ਼ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਹੁਣ ਦੇਖੋ ਇਹ ਵੀਡੀਓ।
ਮੇਰੀ ਸਾਰੀ ਯੂਥ ਨੂੰ ਬੇਨਤੀ ਆ, ਮਰਨ ਤੋਂ ਨਾ ਤੁਸੀਂ ਡਰਦੇ ਹੋ ਨਾ ਡਰਦੇ ਅਸੀਂ। ਉਧਰੇ ਮੂਰੇ ਦੀ ਗੋਲੀ ਖਾਧੀ ਹੋਈ ਆ ਪੱਟ ਤੇ, ਕੋਈ ਉਹੀ ਨਹੀਂ ਗੱਲ ਕਰਦੇ ਹੈਗੇ ਬਈ। ਅੱਜ ਵੀ ਮੂਰੇ ਹੋ ਕੇ ਮਰਨ ਨੂੰ ਤਿਆਰ ਆ, ਪਰ ਮੈਂ ਵੀਰ ਐ ਕਹਿਣਾ ਵੀ ਆਪਣੀ ਜਿੱਤ ਹਾਸਲ ਹੋਵੇ, ਆਹ ਗੱਲ ਨਹੀਂ ਹੈਗੀ ਵੀ ਆਪਾਂ ਮਾਰ ਕਰ ਜੀਏ ਆਪਣੀ ਜਿੱਤ ਨਾ ਹੋਵੇ। ਵੀਰ ਬਣ ਕੇ ਜਿਹੜੇ ਕੋਈ ਗੱਲ ਸੁਣਦਾ ਬਾਈ, ਜਿਹੜੇ ਕੋਈ ਗੱਲ ਸੁਣਦਾ ਵੀਰ ਬਣ ਕੇ ਖੜ ਜਾਓ। ਆਹ ਭੱਜ ਰਹੇ ਨੇ ਬਾਈ, ਆਹ ਕੀ ਕੀ ਗੱਲ ਆ ਯਾਰ, ਇਹ ਕੋਈ ਗੱਲ ਆ ਯਾਰ, ਨਾ ਨਾ ਕੋਈ ਗੱਲ ਆ ਯਾਰ। ਬਾਈ ਮੇ- ਮੇਰੀ ਮੇਰੀ ਸਾਰੀ ਯੂਥ ਨੂੰ ਬੇਨਤੀ ਆ, ਮਰਨ ਤੋਂ ਨਾ ਤੁਸੀਂ ਡਰਦੇ ਹੋ ਨਾ ਡਰਦੇ ਅਸੀਂ। ਉਧਰੇ ਮੂਰੇ ਦੀ ਗੋਲੀ ਖਾਧੀ ਹੋਈ ਆ ਪੱਟ ਤੇ, ਕੋਈ ਉਹੀ ਨਹੀਂ ਗੱਲ ਕਰਦੇ ਹੈਗੇ ਬਈ। ਅੱਜ ਵੀ ਮੂਰੇ ਹੋ ਕੇ ਮਰਨ ਨੂੰ ਤਿਆਰ ਆ, ਪਰ ਮੈਂ ਵੀਰ ਐ ਕਹਿਣਾ ਵੀ ਆਪਣੀ ਜਿੱਤ ਹਾਸਲ ਹੋਵੇ, ਆਹ ਗੱਲ ਨਹੀਂ ਹੈਗੀ ਵੀ ਆਪਾਂ ਮਾਰ ਕਰ ਜੀਏ ਆਪਣੀ ਜਿੱਤ ਨਾ ਹੋਵੇ। ਵੀਰ ਬਣ ਕੇ ਜਿਹੜੇ ਕੋਈ ਗੱਲ ਸੁਣਦਾ ਬਾਈ, ਜਿਹੜੇ ਕੋਈ ਗੱਲ ਸੁਣਦਾ ਵੀਰ ਬਣ ਕੇ ਖੜ ਜਾਓ। ਆਹ ਭੱਜ ਰਹੇ ਨੇ ਬਾਈ, ਆਹ ਕੀ ਕੀ ਗੱਲ ਆ ਯਾਰ, ਇਹ ਕੋਈ ਗੱਲ ਆ ਯਾਰ, ਨਾ ਨਾ ਕੋਈ ਗੱਲ ਆ ਯਾਰ।
ਦੇਖ ਦੇਖ ਬਾਈ, ਆਹ ਟਰਾਲੀਆਂ ਇੱਥੋਂ ਘੱਟੋ ਘੱਟ ਮਤਲਬ ਦਾ ਕਿੰਨੇ ਦੂਰ ਨੇਗੇ ਉੱਥੋਂ, ਇੱਥੇ ਆ ਕੇ ਗੋਲੀਆਂ ਸੁੱਟ ਕੇ ਗਏ ਨੇਗੇ, ਇੱਥੇ ਆ ਕੇ ਸਾਡੇ ਤੇ ਬੰਬ ਆ ਮਾਰ ਕੇ ਗਏ ਨੇ, ਇੱਥੇ ਆਹ ਟਰਾਲੀਆਂ ਤੇ ਬੈਠੇ ਤੇ ਤੁਸੀਂ ਇਹ ਦੇਖੋ, ਮ- ਪੰਜਾਬ ਸਰਕਾਰ ਆ, ਉੱਥੇ ਪਿੱਛੇ ਸਾਡਾ ਪ੍ਰਸ਼ਾਸਨ ਖੜਾ ਹੈ, ਐਸਐਸਪੀ ਸਾਡਾ ਪਿੱਛੇ ਖੜਾ ਹੈ।
ਪੰਜਾਬ ਜੁਡੀਕਸ਼ਨ ਜਾ ਕੇ।
ਇੱਕ ਵਾਰੀ ਵੀ ਇਹ ਗੱਲ ਕਰਨ ਨੂੰ ਤਿਆਰ ਨਹੀਂ ਵੀ ਤੁਸੀਂ ਇੱਥੇ ਤੱਕ ਕਰਕੇ ਗੋਲੇ ਮਾਰੀ ਜਾਂਦੇ ਹੋ ਯਾਰ। ਇਹ ਨੌਜਵਾਨਾਂ ਨੂੰ ਆਪ ਜਾਣਬੁੱਝ ਕੇ ਭੜਕਾ ਰਹੇ ਨੇ ਬਾਈ। ਕੋਈ ਸਾਡਾ ਨੌਜਵਾਨ ਭੜਕਣ ਨੂੰ ਤਿਆਰ ਨਹੀਂ ਹੈਗਾ। ਜਾਣਬੁੱਝ ਕੇ ਨੇ ਸਿਆਸਤਾਂ ਨੇ ਵੀ ਆਗੂ ਉਧਰ ਮੀਟਿੰਗਾਂ ਕਰਨ ਗਏ ਹੋਏ ਨੇ ਵੀ ਇਹਨਾਂ ਨੂੰ ਭੜਕਾ ਕੇ ਇਹਨਾਂ ਦਾ ਅੰਦੋਲਨ ਖਰਾਬ ਕਰੋ। ਇਹ ਸਾਰੀਆਂ ਜਿਹੜੀਆਂ ਚਾਲਾਂ ਦੇ ਉੱਤਰੇ ਉੱਤੇ ਉੱਤੇ ਉਤਰੇ ਹੋਏ ਨੇ। ਮੈਂ ਨੌਜਵਾਨਾਂ ਨੂੰ ਇਹੀ ਗੱਲ ਕਹਿਣਾ, ਬਹੁਤ ਵੱਡਾ ਸਾਡਾ ਨੁਕਸਾਨ ਹੋਵੇਗਾ। ਜੋਸ਼ ਦੇ ਨਾਲ ਪੂਰਾ ਹੋਸ਼ ਦੇ ਵਿੱਚ ਰਹੋ ਮੇਰਾ ਵੀਰ ਬਣ ਕੇ। ਇਹ ਹਿਸਾਬ ਲਾ ਲਓ ਵੀ ਆਪਣੀ ਜਿਹੜੀ ਗੱਲਬਾਤ ਆ ਪੂਰੀ ਦੁਨੀਆ ਦੇ ਵਿੱਚ ਪਹੁੰਚ ਗਈ। ਪਹਿਲਾਂ ਅੰਦੋਲਨ ਦੇ ਵਿੱਚ ਜਿਹੜੀ ਗੱਲਬਾਤ ਨਾ ਬਹੁਤ ਲੰਮੇ ਸਮੇਂ ਦੇ ਵਿੱਚ ਪਹੁੰਚੀ ਸੀਗੀ। ਇਹ ਜਿਹੜੀ ਗੱਲਬਾਤ ਆ ਸਾਡੀ ਛੇ ਸੱਤ ਦਿਨਾਂ ਦੇ ਵਿੱਚ ਯੂਐਨ ਤੱਕ ਪਹੁੰਚ ਗਈ। ਮੰਗਾਂ ਇਹਨਾਂ ਨੂੰ ਸਾਰੀਆਂ ਮਨਾ ਕੇ ਉੱਠਾਂਗੇ, ਕਿਸੇ ਚੀਜ਼ ਦਾ ਫਿਕਰ ਨਾ ਕਰੋ ਮੇਰਾ ਵੀਰ ਬਣ ਕੇ। ਆਪਾਂ ਨੂੰ ਲੜਨਾ ਆਉਂਦਾ, ਸ਼ਾਂਤੀ ਬਣਾ ਕੇ ਰੱਖੋ। ਇੱਕ ਇੱਕ ਨੌਜਵਾਨ ਦੀ ਜਾਨ ਬਹੁਤ ਕੀਮਤੀ ਹੈ, ਹਨਾ। ਤੇ ਮੈਂ ਮੈਂ ਇਹੀ ਕਹਿਣਾ ਵੀ ਇਹਨਾਂ ਸਰਕਾਰਾਂ ਦਾ ਜਾਣਾ ਕੁਛ ਨਹੀਂ ਆਪਣਾ ਜਿਹੜਾ ਜੇ ਕਿਸੇ ਕਿਸੇ ਨੌਜਵਾਨ ਮਰਦਾ ਉਹਨਾਂ ਦਾ ਬਹੁਤ ਦੁੱਖ ਹੁੰਦਾ ਬਾਈ। ਪਰ ਗੱਲ ਦੁੱਖ ਇਸ ਚੀਜ਼ ਦਾ, ਇੱਕ ਵੀ ਸਰਕਾਰ ਦਾ ਜਿਹੜਾ ਨੁਮਾਇੰਦਾ ਇੱਥੇ ਆ ਕੇ ਸੀਐਮ ਨੂੰ ਕਹਿਣ ਦਾ ਫਰਜ਼ ਨਹੀਂ ਹੈਗਾ। ਜਾ ਕੇ ਜਾ ਤਾਂ ਸੈਸ਼ਨ ਬੁਲਾਵੇ, ਸੈਸ਼ਨ ਬੁਲਾਵੇ, ਸੈਸ਼ਨ ਬੁਲਾ ਕੇ ਕਹੇ ਜੋ ਸਾਡੇ ਤੇ ਪੰਜਾਬ ਦੇ ਵਿੱਚ ਸ਼ਹਾਦਤ ਹੋ ਰਹੀ ਹੈ, ਸਾਰੇ ਐਮਐਲਏ ਨੂੰ ਇਕੱਠੇ ਨਹੀਂ ਹੋਣਾ ਚਾਹੀਦਾ, ਸਾਰੇ ਰਾਜਨੀਤਿਕ ਬੰਦਿਆਂ ਨੂੰ ਇਕੱਠੇ ਨਹੀਂ ਹੋਣਾ ਚਾਹੀਦਾ ਵੀ ਕਿਉਂ ਇਹ ਕਿਸਾਨਾਂ ਦੀ ਤਹਿ ਹੋ ਰਹੀ ਹੈ। ਅਸੀਂ ਕਰਨਾ ਕੀ ਚਾਹੁੰਦੇ ਹਾਂ, ਅਸੀਂ ਜਾਣਾ ਕਿੱਥੇ ਚਾਹੁੰਦੇ ਹਾਂ? ਰਾਜਧਾਨੀ ਸਾਡੀ ਹੈ, ਰਾਜਧਾਨੀ ਪੰਜਾਬ ਇਸ ਪੂਰੇ ਦੇਸ਼ ਦਾ ਮਾਲਕ ਹੈ। ਅਸੀਂ ਕੁਰਬਾਨੀਆਂ ਦੇ ਕੇ, ਅਸੀਂ ਸ਼ਹੀਦੀਆਂ ਦੇ ਕੇ ਇਸ ਦੇਸ਼ ਦਾ ਤਿਰੰਗਾ ਝੰਡਾ ਉੱਪਰ ਕੀਤਾ, ਪਰ ਸਾਨੂੰ ਅੱਜ ਰਾਜਧਾਨੀ ਵਿੱਚ ਜਾਣ ਦਾ ਅਧਿਕਾਰ ਨਹੀਂ। ਇਹ
ਲੱਗਦਾ ਨਹੀਂ ਕਿ ਇੱਥੇ ਬੈਠ ਕੇ ਜ਼ਿਆਦਾ ਪ੍ਰੈਸ਼ਰ ਜਿਹੜਾ ਬਿਲਟ ਹੋ ਰਿਹਾ ਸਰਕਾਰ ਦਾ?
ਪ੍ਰੈਸ਼ਰ ਤਾਂ ਦੇਖੋ, ਗੱਲ ਜਿਹੜੀ ਪ੍ਰੈਸ਼ਰ ਦੀ ਗੱਲ ਆ, ਪ੍ਰੈਸ਼ਰ ਤਾਂ ਇਹ ਹਿਸਾਬ ਲਾ ਲਾ ਵੀ ਇਹਨਾਂ ਨੂੰ ਹੁਣ ਬਾਣੀ ਪਾਇਆ ਪਿਆ। ਜਵਾਨੀ ਹੈ ਸਾਡੀ, ਜਿਹੜੀਆਂ ਮੀਟਿੰਗਾਂ ਹੈ ਪਹਿਲਾਂ ਦਿੱਲੀ ਦੇ ਵਿੱਚ ਜਾਏ ਕਰਨੇ ਪੈਂਦੇ, ਹੁਣ ਸਾਡੇ ਆਗੂਆਂ ਦਾ ਐਡਾ ਵੱਡਾ ਪ੍ਰੈਸ਼ਰ ਹੈ ਕਿ ਇਹ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗਾਂ ਕਰ ਰਹੇ ਨੇ।
ਮੰਗਾਂ ਨੇ ਸਾਡੀਆਂ, ਸਾਡੀਆਂ ਜਾਇਜ਼ ਮੰਗਾਂ ਨੇ। ਪੰਜਾਬ ਇਕੱਲੀ ਆਪਣੀ ਲੜਾਈ ਨਹੀਂ ਲੜ ਰਿਹਾ, ਪੂਰੇ ਭਾਰਤ ਦੀ ਕਿਸਾਨੀ ਬਚਾਉਣ ਦੀ ਜਿਹੜੀ ਲੜਾਈ ਲੜ ਰਿਹਾ। ਪੰਜਾਬ ਨੇ ਹਮੇਸ਼ਾ ਤੋਂ ਹੀ ਹੋ ਕੇ ਮੂਹਰੇ ਹੋ ਕੇ ਲੜਾਈਆਂ ਲੜੀਆਂ ਨੇਗੀਆਂ ਪੂਰੇ ਭਾਰਤ ਨੂੰ ਬਚਾਉਣ ਲਈ। ਬੇਸ਼ੱਕ ਜੇ ਕੋਈ ਬਾਹਰਲੇ ਧਾੜ ਵੀ ਚੜ ਕੇ ਨੇ, ਉਹਨਾਂ ਦੇ ਮੂਹਰੇ ਵੀ ਪੰਜਾਬ ਹੋਇਆ। ਅੱਜ ਪੰਜਾਬ ਦੀ ਆਰਥਿਕ ਅਵਸਥਾ ਡਾਊਨ ਹੈ, ਅੱਜ ਅੱਜ ਭਾਰਤ ਦੀ ਆਰਥਿਕ ਅਵਸਥਾ ਡਾਊਨ, ਅੱਜ ਭਾਰਤ ਨੂੰ ਕਾਰਪੋਰੇਟ ਘਰਾਣੇ ਲੁੱਟ ਕੇ ਖਾਈ ਜਾਂਦੇ ਨੇ, ਦੋ ਘਰਾਣੇ, ਚਾਰ ਘਰਾਣੇ। ਅੱਜ ਸਾਡਾ ਸਾਡੇ ਕਿਸਾਨ ਆਗੂ ਕੀ ਕਹਿ ਰਹੇ ਨੇ, ਅਸੀਂ ਕੀ ਕਹਿ ਰਹੇ ਹਾਂ? ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਜੇਕਰ ਤੁਸੀਂ ਕਾਰਪੋਰੇਟ ਘਰਾਣਾ ਦਾ ਕਰੋੜਾਂ ਰੁਪਇਆ ਮਾਫ ਕਰ ਸਕਦੇ ਹੋ, ਅਰਬਾਂ ਮਾਫ ਕਰ ਸਕਦੇ ਹੋ, ਤਾਂ ਸਾਡੇ ਜਿਹੜੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰ ਸਕਦੇ? ਜਿਨ੍ਹਾਂ ਦੇ ਸਿਰ ਤੇ ਇਹ ਦੇਸ਼ ਚੱਲਦਾ, ਜਿਨ੍ਹਾਂ ਦੇ ਸਿਰ ਤੇ ਤੁਸੀਂ ਰੋਟੀ ਖਾਂਦੇ ਹੋ, ਜਿਨ੍ਹਾਂ ਦੇ ਤੁਸੀਂ ਅਨਾਜ ਖਾਂਦੇ ਹੋ, ਤੁਸੀਂ ਉਹਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰ ਰਹੇ?
ਲੱਗਦਾ ਨਹੀਂ ਕਿ ਰਾਜਨੀਤਿਕ ਸਿਰਫ ਪਾਰਟੀਆਂ ਦੀ ਮੈਨੀਫੈਸਟੋ ਦੇ ਵਿੱਚ ਕਿਸਾਨ ਰਹਿ ਗਏ?
ਬਿਲਕੁਲ। ਅਸ ਇੱਕ ਮੈਂ ਨਾ ਅੱਜ ਸਾਡੇ ਆਗੂ ਸਾਹਿਬਾਨ ਨੇ ਤੇ ਸਾਡੇ ਜ਼ਿਲ੍ਹਾ ਦੇ ਵਿੱਚ ਨੇ, ਉਹਨਾਂ ਨੇ ਬੜੀ ਵਧੀਆ ਗੱਲ ਕਹੀ ਪਹਿਲਾਂ। ਕਹਿੰਦਾ ਵੀ ਅਸੀਂ ਅੰਦੋਲਨ, ਕਹਿੰਦਾ ਇਹ ਅੰਦੋਲਨ ਆ ਜਿਹੜਾ ਇਹ, ਅਸੀਂ ਜੇ ਸਾਡੇ ਨਹੀਂ ਮੰਗਾਂ ਮੰਨਣਗੇ, ਜਿਵੇਂ ਹੁਣ ਪਿੱਛੇ ਚੋਣ ਜਾਬਤਾ ਚੱਲੂਗਾ, ਚੋਣ ਜਾਬਤੇ ਤੇ ਅਸੀਂ ਕਹਿੰਦਾ ਵੀ ਚੋਣਾਂ ਦੇ ਵਿੱਚ ਇਹ ਅਸੀਂ ਚੱਕਾਂਗੇ ਨਹੀਂ ਅੰਦੋਲਨ, ਅਸੀਂ ਦੱਸਾਂਗੇ, ਅਸੀਂ ਸਾਰੀਆਂ ਪਾਰਟੀ ਨੂੰ ਘੜੀਸਾਂਗੇ ਚੋਣ ਮੈਨੀਫੈਸਟੋ ਦੇ ਵਿੱਚ ਵੀ। ਚਲੋ ਪਾਉਂਦੇ ਤਾਂ ਹੈਗੇ ਨੇਗੇ ਗੱਲਾਂ ਸਾਡੀਆਂ ਹਲੇ ਚੋਣ ਮੈਨੀਫੈਸਟੋ 'ਚ ਵੀ ਹੋਣਗੀਆਂ ਆ ਸਾਡੇ ਅੰਦੋਲਨ ਦੀਆਂ, ਜਿਨ੍ਹਾਂ ਨੇ ਅਸੀਂ ਅੰਦੋਲਨ ਨਹੀਂ ਚੱਕਾਂਗੇ, ਫਿਰ ਸਾਰੀਆਂ ਪਾਰਟੀਆਂ ਬੋਲਣਗੀਆਂ ਵੀ ਆਹ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਇਹਨਾਂ ਦੀਆਂ ਮੰਗਾਂ ਨੇ ਅਸੀਂ ਆਪਦੇ ਚੋਣ ਮੈਨੀਫੈਸਟੋ 'ਚ ਪਾਉਣੇ ਆ। ਪਰ ਕੁਛ ਨਾ ਕੁਛ ਤਾਂ ਤੁਹਾਨੂੰ ਪਤਾ ਵੀ ਜੇ ਅਸੀਂ ਘਰੇ ਹੀ ਬੈਠੇ ਰਹੀਏ, ਰੋਟੀਆਂ ਵੱਢੀ ਜਾਈਏ, ਜਾਂ ਅਸੀਂ ਲੜਨ ਨੂੰ ਹੀ ਭੁੱਲ ਜਾਈਏ, ਜੇ ਫੌਜਾਂ ਜੰਗਾਂ ਹੀ ਲੜਨੀਆਂ ਭੁੱਲ ਜਾਣ, ਫਿਰ ਤਾਂ ਸਾਨੂੰ ਸਰਕਾਰਾਂ ਕਿੱਥੇ, ਇਹ ਹਕੂਮਤ ਜਿਹੜੇ ਰਾਜੇ ਡਿਕਟੇਟਰ ਰਾਜ ਨੇ, ਫਿਰ ਸਾਨੂੰ ਕਿੱਥੇ ਆਪਣੀਆਂ ਮੰਗਾਂ ਦੇ ਦੇਣਗੇ, ਕਿੱਥੇ ਹੱਕ ਦੇ ਦੇਣਗੇ। ਇਹ ਤਾਂ ਅਸੀਂ ਤਾਂ ਸਾਡਾ ਜਿਹੜਾ ਪੰਜਾਬ ਆ, ਸਾਡੇ ਤਾਂ ਹੱਥਾਂ ਦੇ ਲਕੀਰਾਂ ਦੇ ਉੱਪਰ ਲਿਖਿਆ ਹੋਇਆ ਕਿ ਅਸੀਂ ਅਸੀਂ ਆਪਣੇ ਹੱਕਾਂ ਲਈ ਲੜਨਾ, ਜ਼ੁਲਮ ਲਈ ਲੜਨਾ, ਇਸ ਭਾਰਤ ਦੇਸ਼ ਨੂੰ ਬਚਾਉਣ ਲਈ ਲੜਨਾ। ਅਸੀਂ ਤਾਂ ਸਾਡਾ ਤਾਂ ਸਾਡਾ ਤਾਂ ਜਿਹੜੀ ਕਿਸਮਤ 'ਚ ਇਹ ਜੰਗਾਂ ਜੁੱਧਾਂ ਹੀ ਨਹੀਂ ਆ। ਜੇ ਜੰਗਾਂ ਯੁੱਧਾਂ ਫੌਜਾਂ ਨਹੀਂ ਲੜਨਗੀਆਂ ਤਾਂ ਲੜਨਾ ਭੁੱਲ ਜਾਣਗੀਆਂ। ਜੇ ਸਾਡੀ ਮੰਗਾਂ ਅਸੀਂ ਪਹਿਲਾਂ ਵੀ ਮੋਦੀ ਨੂੰ ਝੁਕਾ ਕੇ ਆਏ ਹਾਂ। ਦੇਖੋ ਬਾਈ ਜੀ, ਇੱਕ ਚੀਜ਼ ਦੇਖੋ, ਪੰਜਾਬ ਦੇ ਜਿੰਨੇ ਵੀ ਰਾਜਨੀਤਿਕ ਬੰਦੇ ਨੇ, ਪੂਰੇ ਦੇਸ਼ ਦੇ ਰਾਜਨੀਤਿਕ ਬੰਦੇ ਇਹ ਗੱਲ ਕਹਿੰਦੇ ਨੇ ਕਿ ਅਸੀਂ ਮੋਦੀ ਨੂੰ ਹਰਾਉਣਾ, ਸੰਵਿਧਾਨ ਤੋਂ ਬਹੁਤ ਵੱਡਾ ਖਤਰਾ ਭਾਜਪਾ ਤੋਂ, ਆਰਐਸਐਸ ਤੋਂ। ਹੁਣ ਭਾਜਪਾ ਤੋਂ ਆਰਐਸਐਸ ਨੂੰ ਜਿਹੜਾ ਇਹ ਐਨਡੀਏ ਸਮਝੌਤਾ ਕਰ ਇਕੱਠੇ ਹੋ ਰਹੇ ਸੀਗੇ, ਇਹ ਕਿਸੇ ਤੋਂ ਮੋਦੀ ਪਿੱਛੇ ਡਿੱਗਿਆ? ਡਿੱਗਿਆ, ਅਸੀਂ ਡਿੱਗਿਆ। ਸਾਡੇ ਆਗੂਆਂ ਨੇ, ਸਾਡੇ ਬਾਪੂਆਂ ਨੇ, ਅਸੀਂ ਪੰਜਾਬ ਦੇ ਲੋਕਾਂ ਨੇ ਤੋਂ ਮਾਫੀ ਮੰਗਵਾਈ ਕਿ ਨਹੀਂ ਵੀ ਮੈਥੋਂ ਕਿਸਾਨੀ ਬਿੱਲ ਜਿਹੜੇ ਗਲਤ ਲੈ ਜਾਂਦੇ ਸੀਗੇ ਉਹ ਬੈਕ ਤੇ ਸਿੱਟੇ ਕਿ ਨਹੀਂ ਸਿੱਟੇ? ਠੀਕ ਆ, ਸਾਡੀ ਐਮਐਸਪੀ ਦੀ ਮੰਗ ਰਹਿ ਗਈ, ਸਾਡੀ ਡਾਕਟਰ ਸਵਾਮੀਨਾਥਨ ਵਾਲੀ ਜਿਹੜੀ ਰਿਪੋਰਟ ਵਾਲੀ ਮੰਗ ਰਹਿ ਗਈ, ਬਹੁਤ ਸਾਰੀਆਂ ਮੰਗਾਂ ਸੀਗੀਆਂ। ਅਸੀਂ ਕਿਹੜਾ ਫਿਰ ਘਰਾਂ ਦੇ ਵਿੱਚ ਬਹਿ ਗਏ, ਅਸੀਂ ਤਾਂ ਆ ਗਏ। ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਤੁਹਾਡੇ ਰਾਜਨੀਤਿਕ ਲੀਡਰ ਤੁਹਾਡੇ ਦਿਮਾਗ ਦੇ ਵਿੱਚ ਗੱਲ ਪਾਉਂਦੇ ਨੇ ਨਾ, ਤੁਸੀਂ ਉਹਨਾਂ ਨੂੰ ਇਹ ਗੱਲ ਕਿਹਾ ਕਰੋ ਆਪਸ ਦੇ ਵਿੱਚ ਲੜਨ ਦੀ ਬਜਾਏ। ਸਾਡੇ ਲੋਕ ਆਪਸ ਦੇ ਵਿੱਚ ਲੜੀ ਜਾਂਦੇ ਨੇ। ਅਸਲੀ ਸਾਡੀ ਦੁਸ਼ਮਣ ਇਹ ਜਿਹੜੀ ਜਮਾਤ ਰਾਜਕਰਤਾ ਜਮਾਤ ਹੈ, ਜਿਹੜੇ ਕੁਰਸੀਆਂ ਦੇ ਉੱਪਰ ਬਹਿ ਗਏ, ਇਹਨਾਂ ਨੇ ਕਦੇ ਪੰਜਾਬ ਦੇ ਲਈ ਪਹਿਰਾ ਨਹੀਂ ਦਿੱਤਾ। ਅਸੀਂ ਕਹਿੰਦੇ ਹਾਂ ਸਾਡੇ ਤਾਂ ਸੈਂਟਰ ਚੜੀ ਆਉਂਦੀ ਹੈ, ਪਰ ਘੱਟ ਸਾਡੇ ਨਾਲ ਪੰਜਾਬ ਸਰਕਾਰ ਕਿੱਥੋਂ ਗੁਜ਼ਾਰ ਰਹੀ ਹੈ? ਨੈੱਟ ਬੰਦ ਕਰਤਾ ਬਾਈ ਜੀ। ਪੰਜਾਬ ਗਵਰਨਮੈਂਟ ਦਾ ਮੂੰਹ ਟੁੱਟ ਜੇ ਇੱਕ ਵਾਰੀ ਵੀ ਇੱਥੇ ਕੁਝ ਗੱਲ ਕਹੀ ਹੋਵੇ ਵੀ ਤੁਸੀਂ ਆਹ ਤਸ਼ੱਦਦ ਕਿਉਂ ਢਾਹ ਰਹੇ ਹੋ। ਤਾਂ ਤਾਂ ਇਹ ਕੁਝ ਅਸੀਂ ਘਰੇ ਬੈਠੇ ਸੀਗੇ, ਪਿੰਡਾਂ ਦੇ ਵਿੱਚ ਬੈਠੇ ਸੀ। ਪਹਿਲਾਂ ਸਾਡੀਆਂ ਕਿਹੜੀਆਂ ਮੰਗਾਂ ਸੀਗੀਆਂ? ਪਹਿਲਾਂ ਸਾਡੀ ਕੋਈ ਮੰਗ ਮੰਨਣ ਨੂੰ ਤਿਆਰ ਸੀ? ਅਸੀਂ ਇੱਥੇ ਆਏ ਹਾਂ, ਹੁਣ ਸਾਡਾ ਅੱਧ ਤੋਂ ਅਸੀਂ ਲੈ ਆਂਦੇ ਨਾ ਇਹ, ਅੱਜ ਅਸੀਂ ਅੱਧ ਤੋਂ ਮੰਨ ਲਾ ਅੱਧ ਤੋਂ ਨਹੀਂ ਤਾਂ ਉੱਪਰ ਹੀ ਲੰਘੇ ਹੁਣ ਅੱਧੀਆਂ ਮੰਗਾਂ ਨੂੰ ਤਾਂ ਸਾਡੀਆਂ।
ਕੁਛ ਮੰਗਾਂ ਤਾਂ ਇਹਨਾਂ ਨੇ ਛੋਟੀਆਂ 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 ਮੰਗਾਂ ਤਾਂ ਮੰਨ ਲਈਆਂ ਇਹਨਾਂ ਨੇ, ਜਿਹੜਾ ਵੱਡੀ ਮੰਗ ਆ ਰੇੜਕਾ ਉਹਦੇ ਤੇ ਅੜਿਆ ਖੜਾ, ਗਰਾਰੀ ਉਹਦੇ ਤੇ ਅੜੀ ਖੜੀ ਆ।
ਲੱਗਦਾ ਨੌਜਵਾਨਾਂ ਨੂੰ ਸਬਰ ਕਰਨਾ ਚਾਹੀਦਾ ਫਿਰ?
ਨਹੀਂ, ਦੇਖੋ, ਨੌਜਵਾਨ ਤਾਂ ਸਬਰ ਹੀ ਸਬਰ ਤਾਂ ਇਹ ਸਾਡਾ ਤੋੜ ਰਹੇ ਤਾਂ ਇਹ ਨੇਗੇ, ਨੌਜਵਾਨ ਤਾਂ ਸਬਰ 'ਚ ਹੀ ਬੈਠੇ ਨੇਗੇ ਨਾ। ਨੌਜਵਾਨ ਤਾਂ ਆਪਣੇ ਜਾਬਤੇ ਦੇ ਵਿੱਚ ਨੇ, ਜਾਬਤਾ ਤਾਂ ਇਹ ਤੋੜ ਰਹੇ ਨੇ। ਇਹਨਾਂ ਦੇ ਵਿੱਚ ਬੰਦੇ ਆ ਕੇ ਰੋੜੇ ਜਾਣ ਬੁੱਝ ਕੇ ਇਹ ਮਾਰਦੇ ਨੇਗੇ। ਸਾਡੇ ਦੋਨਾਂ ਦੇ ਸੱਟ ਵੱਜੀ ਸੀਗੀ, ਹਜੇ ਪਤਾ ਨਹੀਂ ਹੈਗਾ। ਮੈਂ ਤਾਂ ਕਹਿਣਾ ਪ੍ਰਮਾਤਮਾ ਕਰੇ, ਸੱਚੇ ਪਾਤਸ਼ਾਹ, ਮੇਰੇ ਬੋਲ ਮੇਰੇ ਮੂੰਹ ਚੋਂ ਉਹੀ ਨਿਕਲੇ ਹੋਣ ਵੀ ਕਿਸੇ ਦਾ ਬਚ ਰਹਿਣ ਹਨਾ, ਪਰ ਲੈ ਗਏ ਉਹਨਾਂ ਨੂੰ ਚੱਕ ਕੇ ਹਨਾ। ਮੈਂ ਇਹ ਕਹਿਣਾ ਵੀ ਸੱਟਾਂ ਬਹੁਤ ਦੇ ਵੱਜੀਆਂ।
ਇੱਕ ਪੰਜਾਬ ਪੁਲਿਸ ਨੂੰ ਕਾਰਵਾਈ ਕਰ
ਇਹ ਇਹ ਜਾਣ ਬੁੱਝ ਕੇ ਇੱਥੇ ਆ ਕੇ ਨੌਜਵਾਨਾਂ ਨੂੰ ਇਹਨਾਂ ਦੇ ਬੰਦੇ ਭੜਕਾ ਰਹੇ ਨੇ ਅੰਦੋਲਨ ਨੂੰ ਖਰਾਬ ਕਰਨ ਦੇ ਲਈ ਵੀ ਅਸੀਂ ਠਾਈਏ।
ਲੱਗਦਾ ਕਿ ਪੰਜਾਬ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਜਿਸ ਹੱਦਬੰਦੀ ਦੇ ਪੰਜਾਬ ਦੇ ਵਿੱਚ ਆ ਕੇ ਕਾਰਵਾਈਆਂ ਹਰਿਆਣਾ ਪ੍ਰਸ਼ਾਸਨ ਕਰ ਰਿਹਾ ਹੈ।
ਕੋਈ ਕੋਈ ਪੰਜਾਬ ਦੇ ਵਾਲੇ, ਪੰਜਾਬ ਸਰਕਾਰ ਦੇ ਤੇ ਪੰਜਾਬ ਪੁਲਿਸ ਦੇ ਤਾਂ ਮੂੰਹ ਤੇ ਚੇਪੀ ਲੱਗੀ ਹੋਈ ਹੈ। ਪੁਲਿਸ ਦੀ ਗੱਲ ਨਾ ਕਰ, ਸਰਕਾਰ ਦੀ ਗੱਲ ਕਰ। ਜਿਹੜੀ ਸਰਕਾਰ ਹੈ, ਜਿਹੜਾ ਮੁੱਖ ਮੰਤਰੀ ਹੈ, ਪੁਲਿਸ ਉਹਦੀ ਹੈ। ਉਹਨਾਂ ਦੇ ਮੂੰਹ ਤਾਂ ਚੇਪੀਆਂ ਲਾ ਕੇ ਭੇਜਤੀਆਂ।